ਅੱਛਾ ਜੀ, ਇੱਕ ਰਾਜਾ ਸੀ ਜੀ। ਉਹ ਰਾਜਾ, ਅੱਗੇ ਜਿਹੜੇ ਰਾਜੇ ਹੁੰਦੇ ਇਹ ਸ਼ਿਕਾਰ ਸ਼ਕੂਰ ਜ਼ਰੂਰ ਖੇਡਦੇ। ਜਿਹੜਾ ਰਾਜਾ ਸ਼ਿਕਾਰ ਨਾ ਖੇਡਦਾ, ਉਹਨੂੰ ਰਾਜਾ ਹੀ ਨਹੀਂ ਮੰਨਦੇ ਅਸਲ। ਉਹ ਇੱਕ ਰਾਜਾ ਸੀ, ਕਹਿੰਦਾ ਵੀ ਸ਼ਿਕਾਰ ਖੇਡਣ ਜਾਂਦੇ ਹਾਂ। ਉਹ ਸ਼ਿਕਾਰ ਖੇਡਣ ਤੁਰ ਗਿਆ ਇਕੱਲਾ ਜੰਗਲ 'ਚ। ਅੱਗੇ ਵੀ ਜਾਂਦਾ ਹੀ ਸੀ। ਉਹ ਅੱਗੇ ਜਾਂਦਾ ਸੀ, ਉਹ ਗਿਆ ਹੋਇਆ, ਉਹ ਤਾਂ ਉੱਤੇ ਮੁੜਿਆ ਨਾ। ਘਰੇ ਰਾਣੀ ਨੇ ਦੇਖਿਆ ਵੀ ਆਏ ਨਹੀਂ, ਛੋਟਾ ਜਿਹਾ ਦਿਨ ਰਹਿ ਗਿਆ, ਵੀ ਅੱਗੇ ਤਾਂ ਆ ਜਾਂਦਾ ਇਹ ਵੇਲੇ ਨੂੰ। ਉਹ ਦੇਖਿਆ ਵੀ ਦਿਨ ਨੇੜੇ ਲੱਗਦਾ, ਵੀ ਆਇਆ ਨਹੀਂ, ਵੀ ਇਹ ਤਾਂ ਕੋਈ ਗੱਲ ਹੈ, ਨਹੀਂ ਤਾਂ ਆ ਜਾਂਦਾ ਹੁਣ ਨੂੰ। ਉਹ ਰਾਣੀ ਨੇ ਕੀ ਕਰਿਆ ਵੀ ਹੁਣ ਕੀ ਇਲਾਜ ਬਣਾਈਏ, ਹਨੇਰਾ ਹੁੰਦਾ ਜਾਂਦਾ, ਪਤਾ ਲਈਏ ਛੇਤੀ। ਉਹ ਰਾਣੀ ਨੇ ਬੰਦਿਆਂ ਵਾਲੇ ਕੱਪੜੇ ਪਾ ਲਏ, ਭੇਸ ਬਦਲਾ ਲਿਆ, ਬੰਨ੍ਹ ਕੇ ਪੱਗ ਪੁੱਗ ਪੂਰੀ, ਮੂੰਹ 'ਤੇ ਬੰਨ੍ਹ ਲਿਆ ਕੱਪੜਾ, ਮੂੰਹ ਜਿਹਾ ਬੰਨ੍ਹ ਲੈਂਦੇ ਨੇ ਹੁਣ ਵੀ ਆ ਮੋਟਰਸਾਈਕਲਾਂ ਦੇ ਵੀ। ਬੰਨ੍ਹ ਕੇ ਘੋੜੇ 'ਤੇ ਚੱਕ ਕੇ ਕਿਰਪਾਨ ਤੇ ਇੱਕ ਢਾਲ ਹੁੰਦੀ, ਅੱਗੇ ਲੜਾਈ ਕਰਨ ਨੂੰ ਇਹ ਕਿਰਪਾਨ ਤੇ ਢਾਲ ਹੀ ਹੁੰਦੀ ਵੱਧ, ਤੇ ਢਾਲ ਹੁੰਦੀ ਐ ਸਾਰੀ ਤਵਾ ਜਾ ਉਹ ਰੋਕਣ ਵਾਸਤੇ, ਇੱਕ ਤਲਵਾਰ ਹੁੰਦੀ ਸਾਹਮਣੇ ਮਾਰਨ ਵਾਸਤੇ। ਉਹਨੇ ਕੀ ਕਰਿਆ ਵੀ ਚੱਕੀ ਰਾਣੀ ਨੇ ਤਲਵਾਰ ਤੇ ਢਾਲ ਪਾਈ ਮੋਢੇ 'ਚ, ਤੁਰ ਪਈ, ਵੜ ਗਈ ਜੰਗਲ 'ਚ। ਜੰਗਲ 'ਚ ਤਾਂ ਹੁਣ ਦਿਨ ਛਿਪ ਗਿਆ, ਹਨੇਰਾ ਹੋ ਗਿਆ, ਹਨੇਰ ਕਬਾਰ ਹੋ ਗਿਆ ਜੰਗਲ 'ਚ, ਕੁਛ ਨਾ ਦਿਖੇ। ਐਨੇ ਹੌਲੀ ਹੌਲੀ ਚੰਦ ਚੜ੍ਹ ਗਿਆ। ਉਹਨੇ ਆਖਿਆ ਵੀ ਹਨੇਰਾ ਹੋ ਗਿਆ ਬੜਾ, ਕੁਛ ਨਹੀਂ ਇਸ ਦਾ ਪਤਾ ਲੱਗਦਾ। ਚੰਦ ਚੜ੍ਹ ਕੇ ਚਾਨਣ ਜਿਹਾ ਹੋ ਗਿਆ ਕੁਛ, ਫਿਰ ਮਾੜਾ ਜਿਹਾ ਠੀਕ ਹੋ ਗਿਆ। ਫਿਰ ਐਂ ਚੰਦ ਦੇ ਚਾਨਣ 'ਚ ਪੈੜ ਪੂੜ ਦੇਖਣ ਲੱਗ ਗਈ ਵੀ ਘੋੜੇ ਦੀ ਜਾਂ ਵੀ ਕਿੱਧਰ ਗਿਆ, ਐਂ ਪਤਾ ਲੱਗ ਜੂ। ਉਹਨੇ ਨਿਗਰਾਨੀ ਕਰਦੀ ਕਰਦੀ ਨੇ ਉਹਨੂੰ ਲਹੂ ਦੇ ਤੁਪਕੇ ਜੇ ਨਿਗਾਹ 'ਚ ਆਏ। ਉਹਨੇ ਆਖਿਆ ਵੀ ਰਾਜਾ ਦਾ ਮਾਰਤਾ ਕਿਸੇ ਨੇ, ਵੀ ਚੱਲ ਦੇਖਦੇ। ਉੱਧਰ ਹੀ ਤੁਰੀ ਗਈ। ਤੁਰੀ ਜਾਂਦੇ ਆ, ਗਾਹਾਂ ਸ਼ੇਰ ਡਿੱਗਿਆ ਪਿਆ, ਮਰ ਗਿਆ ਉਹ, ਉਹਦੇ ਤੀਰ ਲੱਗਿਆ ਹੋਇਆ ਸੀ, ਤੀਰ ਰਾਜੇ ਨੇ ਮਾਰਿਆ ਹੋਊ ਜਾਂ ਤਾਂ ਉਹ ਤੀਰ ਲੱਗਿਆ ਕਰਕੇ ਉਹ ਮਰ ਗਿਆ। ਉਹਨੇ ਆਖਿਆ ਵੀ ਲਹੂ ਦੇ ਤੁਪਕੇ ਤਾਂ ਇਹਦੇ ਨੇ, ਵੀ ਇਹ ਸ਼ੇਰ ਨੇ ਹੋ ਸਕਦਾ ਰਾਜਾ ਵੀ ਮਾਰਤਾ ਹੋਵੇ ਤੇ ਇਹਨਾਂ ਦੇ ਆਪ 'ਚ ਉਹ। ਚਲੋ ਵੀ ਦੇਖਦੇ ਹਾਂ। ਕਹਿੰਦੀ ਚੰਦ ਚਾਨਣੀ ਰਾਤ ਜੰਗਲ ਦੇ ਵਿੱਚ ਗਾਹਾਂ ਬਾਗੀ ਥੋੜ੍ਹਾ ਜਿਹਾ, ਨਾਲੇ ਉੱਥੇ ਰਾਜੇ ਦੀ ਮਾਲਾ ਟੁੱਟ ਕੇ ਡਿੱਗੀ ਪਈ, ਵੀ ਮਾਲਾ ਵੀ ਆਹ ਪਈ ਆ, ਵੀ ਕਿਤੇ ਇਹਨਾਂ ਦੇ ਆਪ 'ਚ ਲੜਾਈ ਹੋਈ ਹੋਵੇ ਸ਼ੇਰ ਨਾਲ, ਸ਼ੇਰ ਨੇ ਮਾਰ ਕੇ ਖਾ ਖੂ ਗਿਆ ਹੋਵੇ। ਜਦੋਂ ਗਾਹਾਂ ਗਈ ਥੋੜ੍ਹੀ ਜਿਹੀ, ਫਿਰ ਉਹਦੇ ਨਿਗਾਹ ਪੈ ਗਈ। ਉਹ ਰਾਜੇ ਨੂੰ ਤਾਂ ਤਿੰਨ ਚੋਰ ਬੰਨੀ ਬੈਠੇ, ਨੂੜੀ ਬੈਠੇ, ਨਾਲੇ ਢੂਕਣੇ 'ਚ ਡੰਡੇ ਲਾਉਣ, ਵੀ ਦੱਸ ਕੀ ਹੈ ਤੇਰੇ ਲਵੇ ਸਮਾਨ ਦਾ, ਉਹਦਾ ਪੁੱਛਣ ਖਜ਼ਾਨਾ ਉਹਦਾ ਮਗਰਲਾ ਵੀ ਦੇ ਕੁਛ। ਚੀਕਾਂ ਮਾਰੇ ਰਾਜਾ, ਅੱਧੀ ਰਾਤ ਨੂੰ ਹੁਣ ਕੌਣ ਛਡਾਵੇ ਉੱਥੇ।
ਕੁੱਟਿਆ ਭਾਈ, ਕੁੱਟੀ ਜਾਣ, ਉਹਦੀ ਨਿਗਾਹ ਪੈ ਗਈ ਬਾਗੀ। ਉਹਨੇ ਦੇਖ ਲਿਆ ਵੀ ਇਹ ਤਾਂ ਚੋਰ ਬੰਨੀ ਬੈਠੇ ਨੇ ਹਨੇਰੇ 'ਚ, ਉਹ ਵੀ ਨਹੀਂ ਉਹਨੂੰ ਪਛਾਣ ਲੱਗਿਆ, ਨਾ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤੀਵੀਂ ਹੈ। ਉਹ ਕਹਿੰਦੀ ਲਾਓ ਲਾਓ ਇਹਦੇ, ਮੈਂ ਵੀ ਆਉਣਾ। ਉਹਨੇ ਤਰੀਕਾ ਵਰਤਿਆ ਵੀ ਜੇ ਮੈਂ ਇਹਨਾਂ ਨੂੰ ਦੱਸਤਾ ਫਿਰ ਵਿੱਚ ਹੀ ਮੈਨੂੰ ਨੂੜ ਲੈਣਗੇ। ਉਹ ਉਹਨਾਂ ਨਾਲ ਦੀ ਬਣ ਕੇ ਬਾਗੀ। ਕਹਿੰਦੀ ਠੀਕ ਹੈ ਠੀਕ ਹੈ, ਮੈਂ ਵੀ ਆ ਰਹੀ ਹਾਂ, ਆ ਗਿਆ ਮੈਂ ਵੀ। ਕਹਿੰਦੀ ਫੜ ਲਓ ਇਹਨੂੰ। ਉਹ ਭਾਈ ਕਹਿੰਦੇ ਉਹ ਇੱਕ ਬੰਦਾ ਆਪਣੇ ਨਾਲ ਦਾ ਹੋਰ ਆ ਗਿਆ, ਚੱਲ ਇਹ ਵੀ ਚੋਰ। ਕਹਿੰਦੇ ਚਾਰ ਹੋ ਗਏ, ਹੁਣ ਕੋਈ ਡਰ ਨਹੀਂ। ਕਹਿੰਦੇ ਕੌਣ ਹੈ ਇਹ? ਕਹਿੰਦੇ ਰਾਜਾ ਹੈ। ਵੀ ਰਾਜਾ ਕਹਿੰਦਾ ਆਪਾਂ ਇਹਦਾ ਖਜ਼ਾਨਾ ਲੁੱਟਣਾ ਰਾਤ ਨੂੰ, ਇਹਦੋਂ ਕੁੱਟ ਕੱਟ ਕੇ ਪੁੱਛਦੇ ਹਾਂ। ਕਹਿੰਦੇ ਠੀਕ ਹੈ, ਮੈਂ ਵੀ ਤੁਹਾਡੇ ਨਾਲ ਹਾਂ। ਕਹਿੰਦੇ ਵੀ ਠੀਕ ਹੈ, ਆਪਾਂ ਚਾਰ ਜਾਣੇ ਹੋ ਗਏ। ਚੱਲ ਕਹਿੰਦੀ ਐਂ ਕਰੋ ਹੁਣ ਇਹਨੂੰ ਕੁੱਟੋ ਨਾ, ਇਹਨੂੰ ਲੈ ਚੱਲੋ ਇੱਥੋਂ, ਲੈ ਚੱਲ ਕੇ ਉੱਧਰ ਲੈ ਚੱਲੋ, ਇਹਦਾ ਪੁੱਛਾਂਗੇ ਖਜ਼ਾਨਾ ਖਜ਼ੂਨਾ ਕਿੱਥੇ ਆ, ਫੇਰ ਲੁੱਟ ਲਿਆਵਾਂਗੇ। ਉਹਨੇ ਬਹਾਨੇ ਨਾਲ ਹੌਲੀ ਹੌਲੀ ਐਂ ਤੋਰ ਲਿਆ ਉੱਥੋਂ, ਪਤਾ ਰਾਜੇ ਨੂੰ ਮਣਾ ਵੀ ਇਹ ਕੌਣ ਹੈ। ਉਹ ਉੱਥੋਂ ਲਿਆਈ ਤੋਰ ਲਈ, ਗਾਹਾਂ ਨੇੜੇ ਆ ਗਏ ਸ਼ਹਿਰ ਦੇ। ਉਹਨੇ ਤਰੀਕਾ ਵਰਤਿਆ, ਕਹਿੰਦੀ ਐਂ ਕਰੋ ਹੁਣ ਆਪਾਂ ਚੋਰੀ ਕਰਨੀ ਹੈ, ਆਹ ਮੰਦਰ 'ਚ ਆਪਾਂ ਪਹਿਲਾਂ ਮੱਥਾ ਨਾ ਟੇਕ ਲਈਏ, ਵੀ ਆਪਾਂ ਨੂੰ ਮੰਦਰ 'ਚ ਮੱਥਾ ਟੇਕ ਵੀ ਅਸੀਂ ਚੋਰੀ ਕਰਨੀ ਹੈ, ਰਾਜੇ ਦਾ ਖਜ਼ਾਨਾ ਲੁੱਟਣਾ ਹੈ, ਵੀ ਸਾਡੀ ਮਦਦ ਕਰੀ। ਕਹਿੰਦੇ ਵੀ ਠੀਕ ਹੈ। ਜਦੋਂ ਚਾਰੇ ਜਣੂ ਰਾਜੇ ਨੂੰ ਕਹਿੰਦੇ ਵੀ ਇੱਥੇ ਬਾਈ ਬੰਨਿਆ ਹੋਇਆ ਤੂੰ ਤਾਂ, ਕਹਿੰਦੇ ਇੱਥੇ ਬੈਠਾ ਰਹਿ, ਬਾਹਰ 'ਚ ਬਿਠਾ ਦੋ ਕਿ ਇਹਨੂੰ ਤਾਂ। ਬਾਹਰ 'ਚ ਬਿਠਿਆ ਤਾਂ ਆਪ ਚਾਰੇ ਵੜ ਗਏ। ਮਗਰੋਂ ਆਪ ਕਹਿੰਦੀ ਵੀ ਤੁਸੀਂ ਐਂ ਕਰੋ, ਤੁਸੀਂ ਮੱਥਾ ਟੇਕੋ, ਮੈਂ ਫੇਰ ਟੇਕ ਲੂੰ, ਵੀ ਕਿਤੇ ਉਹ ਨਾ ਭਾਜੇ ਬਾਹਰ, ਰਾਜਾ ਨਾ ਭਾਜੇ। ਕਹਿੰਦੇ ਚੰਗਾ ਤੂੰ ਜਾ ਉਹਦੇ ਲਵੇ ਜਾ। ਉਹਨੇ ਤਾਂ ਅੰਦਰ ਵੜ ਕੇ, ਉਹ ਅੰਦਰ ਵੜ ਕੇ ਆਪ ਬਾਹਰ ਨਿਕਲ ਗਈ, ਮੰਦਰ ਦਾ ਕੁੰਡਾ ਲਾਤਾ ਬਾਹਰੋਂ। ਰਾਜੇ ਨੂੰ ਕਹਿੰਦੀ ਹੋ ਜਾ ਖੜਾ ਜਾ ਕੇ ਨੇ ਲੈ ਗਈ ਰਾਜੇ ਨੂੰ ਤਾਂ ਮਹਿਲਾਂ 'ਚ, ਮਹਿਲਾਂ 'ਚ ਲਗਾਈ। ਫੇਰ ਰਾਜੇ ਨੇ ਸਮਝ ਲੈ ਚਰਕੇ ਨੇ ਪੁਲਿਸ ਭੇਜਤੀ ਤੜਕੇ ਨੂੰ ਸੁਨੇਹੀ ਨੇਰੇ ਨੇਰੇ ਵੀ ਚਾਰ ਮੁਲਜ਼ਮ ਨੇ, ਉਹਨੂੰ ਫੜ ਕੇ ਲਿਆਓ ਤਿੰਨ, ਉੱਥੇ ਮੰਦਰ 'ਚ ਕੁੰਡਾ ਲਾਇਆ ਪਿਆ। ਉਹ ਭਾਈ ਪੁਲਿਸ ਉਹਨਾਂ ਨੂੰ ਫੜ ਲਿਆਈ, ਦਿਨ ਚੜ੍ਹ ਗਿਆ, ਲਿਆ ਕੇ ਬੰਨ੍ਹ ਕੇ ਸੱਟ ਲਏ ਉੱਥੇ, ਲਾਏ ਡੰਡੇ ਡੁੰਡੇ। ਉਹ ਜਦੋਂ ਤੜਕੇ ਰਾਣੀ ਫਿਰ ਮਹਿਲਾਂ 'ਚੋਂ ਤਾਹਾਂ ਬਾਹਰ ਨਿਕਲੀ, ਉਹ ਤਾਹਾਂ ਚੁਬਾਰੇ 'ਚੋਂ, ਉਹ ਬੰਨੇ ਬੈਠੇ ਬਾਹਰੇ, ਦਿਨ ਚੜ੍ਹ ਗਿਆ ਜਦੋਂ, ਉਹਦੀ ਸਿਆਣ 'ਚ ਫੇਰ ਆਏ ਉਹ ਰਾਣੀ ਦੇ ਭਾਈ। ਉਹ ਉਹਨੇ ਆਖਿਆ ਵੀ ਇਹ ਤਾਂ ਪੈਂਦਾ ਸਾਡੇ ਹੀ ਮੁੰਡੇ ਨੇ, ਇਹ ਕੀ ਕਰਿਆ ਇਹਨਾਂ ਨੇ, ਰਾਜਾ ਤਾਂ ਮਾਰ ਦੂ। ਰਾਜਾ ਨੇ ਤਾਂ ਪਹਿਲਾਂ ਹੀ ਕਹਿੰਦਾ, ਕਹਿੰਦਾ ਇਹਨੂੰ ਫਾਹਾ ਦੇ ਦਿਓ ਬਸ ਇਹਨਾਂ ਨੂੰ। ਕਹਿੰਦੀ ਬੜਾ ਲੋੜਾ ਵੀ ਤਾਂ ਮੁੰਡੇ ਹੀ ਸਾਡੇ ਨੇ।
ਉਹ ਰਾਜੇ ਨੂੰ ਕਹਿੰਦੀ, ਉਹ ਪਹਿਲਾਂ ਵੀ ਰਾਜੇ ਨੇ ਨੂੰ ਦੱਸਤਾ ਵੀ ਸਾਹਮਣੇ ਮੈਂ ਤਾਂ ਭੇਸ ਪਟਾ ਕੇ ਗਈ ਸੀ ਵੀ ਤੈਨੂੰ ਬਚਾਉਣ ਵਾਸਤੇ, ਵੀ ਮੈਂ ਆਖਿਆ ਜੇ ਪਹਿਲਾਂ ਦੱਸਤਾ ਮੈਨੂੰ ਨਾ ਨੂੜ ਦੇਣ, ਵੀ ਹੁਣ ਇਹ ਤਾਂ ਬੰਦੇ ਉਹਨੇ ਸਿਆਣ ਲਏ। ਕਹਿੰਦੀ ਐਂ ਕਰ ਤੂੰ ਉਰੇ ਆ, ਸੱਦ ਲਿਆ ਉੱਥੇ। ਕਹਿੰਦੀ ਵੀ ਜਿਹੜਾ ਮੈਂ ਤੈਨੂੰ ਵਰ ਦਿੱਤਾ ਉਹ ਮੇਰਾ ਤਾਂ ਵਾਪਸੀ ਕਰ ਦੇ ਵੀ ਮੈਂ ਮੈਂ ਹੋ ਗਿਆ। ਉਹ ਕਹਿੰਦਾ ਕੀ ਗੱਲ? ਕਹਿੰਦੀ ਨਾ ਬਸ। ਕਹਿੰਦੀ ਗੱਲ ਦੱਸ। ਕਹਿੰਦੀ ਐਂ ਕਰ ਫਿਰ, ਨਹੀਂ ਮੇਰੇ ਆਖੇ ਲੱਗ ਵੀ ਜਿਹੜੇ ਤਿੰਨੇ ਮੁਲਜ਼ਮ ਨੇ ਇਹਨਾਂ ਨੂੰ ਬਰੀ ਕਰ ਦੇ, ਬਰੀ ਕਰ ਦੇ ਇਹਨਾਂ ਨੂੰ। ਉਹ ਕਹਿੰਦਾ ਵੀ ਕਿਉਂ ਬਰੀ ਕਾਹਤੋਂ ਕਰਦੇ? ਕਹਿੰਦੀ ਦੇਖ ਪਹਿਲਾਂ ਮੈਂ ਤੈਨੂੰ ਬਚਾਇਆ, ਤੈਨੂੰ ਮਾਰ ਦਿੰਦੇ, ਹੁਣ ਮੈਂ ਤਾਂ ਤੇਰੇ ਤੇ ਰਹਿਮ, ਹੁਣ ਇਹਨਾਂ ਤੇ ਵੀ ਰਹਿਮ ਹੁੰਦਾ ਵੀ ਚੱਲ ਕੋਈ ਗੱਲ ਨਹੀਂ ਇਹਨਾਂ ਨੂੰ ਛੱਡ ਦੇ, ਇਹਨਾਂ ਨੂੰ ਤੂੰ ਜੇ ਛੱਡ ਦੇ ਇਹਨਾਂ ਨੂੰ। ਕਹਿੰਦਾ ਵੀ ਜੇ ਚੱਲ ਤੂੰ ਕਹਿਣੀ ਆ ਬਸ ਛੱਡ ਦਾਂਗੇ, ਵੀ ਤੈਨੂੰ ਇਹਨਾਂ ਦਾ ਕੀ ਰਹਿਮ ਆਉਂਦਾ, ਇਹ ਕਿਉਂ ਉਹ ਕਰਨੀ। ਫਿਰ ਉਹਨੇ ਮਾ ਬਾਅਦ ਚ ਜਦੋਂ ਕਹਿ ਤਾ ਵੀ ਹਾਂ ਚੱਲ ਛੱਡ ਤੇ, ਮਨਾ ਲਿਆ ਵੀ ਛੱਡ ਦਾਂਗੇ, ਚੱਲ ਸਜ਼ਾ ਹੋਊ ਜਿਹੀ ਜੀ ਮਾੜੀ ਮੋਟੀ ਕਰਕੇ ਵੀ ਕੋਈ ਗੱਲ ਨਹੀਂ ਛੱਡ ਦਾਂਗੇ, ਚੱਲ ਵੀ ਅੱਗੇ ਪਿੱਛੇ ਨਾ ਕਰ। ਉਹ ਕਹਿੰਦਾ ਤੇਰੇ ਨਾਲ ਫਿਰ ਤੈਨੂੰ ਤੂੰ ਇਹਨਾਂ ਤੇ ਕਿਉਂ ਇੰਨਾ ਹੋ ਰਹਿਮ ਕਰਦੇ ਆ? ਕਹਿੰਦੀ ਮੈਂ ਸੱਚੀ ਗੱਲ ਦੱਸਦੇ ਹਾਂ, ਮੇਰੇ ਇਹ ਭਾਈ ਨੇ, ਇਹ ਤਾਂ ਤੇਰੇ ਨਿਸ਼ਾਨ ਤੇ ਮੈਂ ਸਿਆਣ ਲਏ ਤਾਂ ਭਾਈ ਨੇ ਮੇਰੇ ਵੀ ਸਾਹਮਣੇ ਪਿੱਛੇ ਤੋਂ ਉਦੋਂ ਰਾਜੇ ਰੂਜੇ ਤੇ ਬਈ ਕਹਿੰਦਾ ਇਹ ਇਹੋ ਜਿਹੇ ਕੰਮ ਕਰਦੇ ਨੇ। ਕਹਿੰਦੀ ਵੀ ਇਹ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ, ਕਹਿੰਦੇ ਕਰੀਏ ਕਿ ਰਾਜ ਭਾਗ ਤਾਂ ਭੈਣ ਦਾ ਖੁੱਸ ਖੱਸ ਗਿਆ, ਤਾਂ ਡਾਊਨ ਹੋ ਗਿਆ ਕੰਮ, ਵੀ ਅਸੀਂ ਤਾਂ ਫਿਰ ਇਸੇ ਕੰਮ 'ਤੇ ਹੀ ਹੋ ਗਏ ਵੀ ਚੋਰੀ ਚਾਰੀ ਕਰ ਲਿਆ ਕਰਾਂਗੇ। ਉਹਨੇ ਭਈ ਰਾਜ ਦੇ ਭਈ ਰਾ ਉਹਨੇ ਵੀ ਕਿਹਾ ਵੀ ਰਾਜਿਆਂ ਦੇ ਮੁੰਡੇ ਇਹੋ ਜਿਹੇ ਕੰਮ ਕਰਦੇ ਹੁੰਦੇ ਨੇ, ਤੁਸੀਂ ਇਹ ਤਾਂ ਗਲਤ ਕਰਿਆ ਆਪਣੇ ਦਾਦੇ ਪੜਦਾਦਿਆਂ ਦੀ, ਤੁਸੀਂ ਬੇਅਬਦੀ ਕਰਦੇ ਹੋ, ਵੀ ਇਹ ਕੰਮ ਨਹੀਂ ਗਲਤ ਹੈ ਤੁਹਾਡਾ। ਰਾਜੇ ਨੂੰ ਕਹਿੰਦੀ ਵੀ ਇਹਨਾਂ ਨੂੰ ਆਪਾਂ ਉੱਥੇ ਉਰੇ ਰੋ ਨੌਕਰ ਰੱਖ ਲੈ। ਉਹ ਕਹਿੰਦਾ ਮੈਨੂੰ ਤਾਂ ਭਰੋਸਾ ਨਹੀਂ ਇਹਨਾਂ ਤੇ ਨੌਕਰ ਨਾਕਰ ਰੱਖਣ ਦਾ। ਕਹਿੰਦੀ ਕੋਈ ਗੱਲ ਨਹੀਂ ਮੈਨੂੰ ਭਰੋਸਾ ਹੈ। ਕਹਿੰਦਾ ਇਹ ਬੰਦੇ ਜਿਹੜਾ ਚੋਰ ਹੁੰਦਾ ਹੈ ਉਹਦੀ ਆਦਤ ਨਹੀਂ ਜਾਂਦੀ ਹੁੰਦੀ, ਇਹਨੂੰ ਇਹ ਮਾਰ ਦੂ, ਵੀ ਮੈਂ ਤਾਂ ਇਹਨਾਂ ਤੇ ਭਰੋਸਾ ਕਰਦਾ ਨਹੀਂ, ਇਹ ਫੇਰ ਵੀ ਕਿਤੇ ਧੋਖਾ ਕਰ ਸਕਦੇ ਨੇ। ਕਹਿੰਦੀ ਨਹੀਂ ਹੁਣ ਨਹੀਂ ਕਰਦੇ, ਵੀ ਮੈਂ ਸਮਝਾ ਤੇ ਇਹਨਾਂ ਨੂੰ ਕਹਤਾ ਵੀ ਰਾਜਿਆਂ ਦੇ ਜਵਾਕ ਇਹੋ ਜਿਹਾ ਨਹੀਂ ਕੰਮ ਕਰਦੇ ਹੁੰਦੇ, ਵੀ ਚਾਹੇ ਘੱਟ ਖਾ ਲਓ, ਵੀ ਹੁਣ ਇਹ ਕੁਛ ਨਹੀਂ ਕਹਿੰਦੇ, ਤੂੰ ਇਹਨਾਂ ਨੂੰ ਨੌਕਰ ਰੱਖ ਤੇ ਆਪੇ ਕੰਮ ਕੁੰਮ ਤੇ ਲੱਗ ਕੇ ਚੱਲ ਉਹ ਚਲਾ ਲੈਣਗੇ ਕੰਮ ਆਪਦਾ। ਕਹਿੰਦੇ ਵੀ ਠੀਕ ਹੈ। ਉਹਨਾਂ ਨੇ ਰੱਖ ਲਏ। ਰੱਖ ਕੇ ਰਾਜਾ ਕਹਿੰਦਾ ਤਜਰਬਾ ਤਾਂ ਕਰੀਏ ਇਹਨਾਂ ਦਾ ਵੀ ਠੀਕ ਨੇ ਇਹ। ਉਹਨੇ ਕੀ ਕਰਿਆ ਵੀ ਉਹਨੇ ਸਿਉਣਾ ਬੰਨ੍ਹ ਕੇ ਰੱਖਤਾ ਬਾਹਰ ਆਪਦੇ ਪਰਾਂ, ਜਿਵੇਂ ਦੂਜੇ ਘਰੇ ਘੁਰੇ ਵੀ ਜਿੱਥੇ ਇਹ ਨੌਕਰ ਨੁਕਰੀ ਰਹਿੰਦੇ ਨੇ। ਉਹਨਾਂ ਨੇ ਕਹਿੰਦਾ ਵੀ ਜਾਂ ਤੁਹਾਡੀ ਉੱਥੇ ਹੀ ਡਿਊਟੀ ਆ, ਤੁਸੀਂ ਉੱਥੇ ਲਾਓ ਡਿਊਟੀ ਤਿੰਨਾਂ ਦੀ। ਉਹ ਜਦੋਂ ਗਏ, ਚੋਰ ਦੀ ਤਾਂ ਆਦਤ ਹੁੰਦੀ ਹੈ, ਜਦੋਂ ਗਏ ਮਾਰਿਆ ਹੱਥ ਪੱਲੇ ਤੇ, ਕਹਿੰਦੇ ਆਹ ਕੀ ਬੰਨਿਆ ਜਾ ਪਿਆ ਓਏ? ਕਹਿੰਦੇ ਪਤਾ ਨਹੀਂ ਕੀ ਹੋਊ ਯਾਰ, ਪਤਾ ਤੇ ਡਿਊਟੀ ਲਾਈ ਇੱਥੇ ਖੜ੍ਹ ਜਾ। ਕਹਿੰਦੇ ਨਹੀਂ ਦੇਖ ਤਾਂ ਲਓ। ਜਦੋਂ ਦੇਖਿਆ ਉਹ ਕਹਿੰਦੇ ਇਹ ਤਾਂ ਸਿਉਣਾ ਓਏ।
ਇੱਕ ਤਾਂ ਕਹਿੰਦਾ ਭੈਣ ਚੋ ਲੁਕੋ ਲਓ, ਕਿੱਲੋ ਸੋਨਾ ਯਾਰ ਲੁਕੋ ਲਓ, ਭੈਣ ਦਾ ਜੈ ਜੈ ਕਰਾਂ ਕਰਾ ਦੂ ਇਹ ਤਾਂ। ਉਹ ਇੱਕ ਕਹਿੰਦਾ ਕਹਿੰਦੋ ਆਪਣੀ ਭੈਣ ਦੀ ਵੀ ਬੇਇੱਜ਼ਤੀ ਹੋਊਗੀ। ਉਹਨੇ ਤਾਂ ਆਪਣੇ ਤੇ ਇੰਨਾ ਮਾਣ ਤਾਂ ਕਰਕੇ ਮਾਣ ਵੀ ਆਪਾਂ ਨੂੰ ਰਖਾਇਆ, ਤਸੱਲੀ ਦਿੱਤੀ ਆ ਵੀ ਉਹ ਕੁਛ ਹੁਣ ਮੈਂ ਇਹਨਾਂ ਨੂੰ ਸਮਝਾਤਾ ਵੀ। ਫੇਰ ਕਹਿੰਦੇ ਇਹ ਕੰਮ ਨਹੀਂ ਆਪਾਂ ਕਰਦੇ। ਚੱਲ ਕਹਿੰਦੇ ਐਂ ਕਰੋ ਫਿਰ ਰਾਜੇ ਨੂੰ, ਜਾਂ ਤਾਂ ਰਾਜੇ ਦਾ ਧਰਿਆ ਪਰਤਾਉਣ ਵਾਸਤੇ, ਜਾਂ ਵੀ ਕੋਈ ਚੋਰ ਚਾਰ ਨਾ ਕੋਈ ਬੰਨ੍ਹ ਕੇ ਧਰ ਗਿਆ ਵੀ ਪਤਾ ਲੱਗ ਵੀ ਭੱਜ ਗਿਆ ਵੀ ਛੱਡ ਕੇ। ਕਹਿੰਦੇ ਫਿਰ ਹੁਣ ਕਹਿੰਦੇ ਆਪਾਂ ਰਾਜੇ ਨੂੰ ਦੇ ਦਿਓ ਇਹ ਜਾ ਕੇ। ਉਹਨਾਂ ਨੇ ਭਾਈ ਇਕੱਠਾ ਕਰਿਆ, ਮਹਿਲਾਂ 'ਚ ਪਾ ਕੇ। ਕਹਿੰਦੇ ਯਾਰ ਕੋਈ ਚੀਜ਼ ਪਈ ਆ ਉੱਥੇ, ਸਾਨੂੰ ਉੱਥੇ ਆ ਬੰਨੀ ਹੋਈ, ਇਹ ਪਤਾ ਨਹੀਂ ਕਿਵੇਂ ਧਰੀ ਆ, ਕਿਵੇਂ ਆਈ ਆ ਇਹ, ਇਹ ਤੁਸੀਂ ਆਪਦੀ ਆਹ ਦੇਖੋ ਕੀ ਹੈ। ਜੋ ਦੇਖਿਆ ਉਹ ਸਿਆਉਣਾ। ਕਹਿੰਦੀ ਉੱਥੇ ਪਈ ਤੀ, ਅਸੀਂ ਤੁਹਾਨੂੰ ਲਿਆਤੀ ਵੀ ਅਸੀਂ ਉੱਥੇ ਜਾਂਦੇ ਡਿਊਟੀ ਤੇ, ਆਪਦੇ ਆਹ ਸਾਂਭ ਲਓ। ਉਹਨੂੰ ਕੁਛ ਮਾੜਾ ਜਿਹਾ ਤਸੱਲੀ ਜਿਹੀ ਆ ਗਈ ਵੀ ਹੁਣ ਤਾਂ ਲੋਟ ਨੇ, ਵੀ ਦਿਖਾਇਆ ਕੁਛ ਭਰੋਸਾ ਆ। ਚੱਲ ਉਹਨੇ ਰੱਖ ਕੇ ਉਹ ਕਹਿੰਦੇ ਵੀ ਇਹਨੂੰ ਐਂ ਕਰੋ ਫਿਰ। ਫਿਰ ਉਹਨਾਂ ਨੂੰ ਉਦੋਂ ਉਹਦੇ ਵੱਡੇ ਦੇ ਤੇ ਜ਼ਿੰਮੇਦਾਰੀਆਂ ਸੰਭਾਤਿਆਂ ਵੀ ਹੁਣ ਇਹ ਠੀਕ ਹੈ ਕੰਮ ਕਰਨਗੇ। ਕਿਸੇ ਨੂੰ ਕੋਈ ਕਾਸੇ ਦਾ ਮੁਖੀ ਬਣਾਤਾ, ਕਿਸੇ ਨੂੰ ਅੱਡੋ ਅੱਡੀ ਕੰਮਾਂ ਦੇ ਮੁਖੀ ਬਣਾਤੇ, ਜਿਵੇਂ ਹੁਣ ਕੋਈ ਚੇਅਰਮੈਨ ਬਣਾਉਂਦਾ ਮੰਡੀਆਂ ਦਾ, ਕੋਈ ਕਾਸੇ ਦਾ ਬਣਾਉਂਦਾ, ਕੋਈ ਕਾਸੇ ਦਾ ਬਣਾਉਂਦਾ। ਹੁਣ ਆਪਦੇ ਬੰਦਿਆਂ ਨੂੰ ਉਹਨਾਂ ਨੇ ਮੁਖੀ ਬਣਾਤੇ ਉੱਥੇ। ਫਿਰ ਉਹਨਾਂ ਨੇ ਵਧੀਆ ਕੰਮ ਚਲਾਇਆ, ਕੋਈ ਠੱਗੀ ਚੋਰੀ ਨਹੀਂ ਕਰੀ। ਤੇ ਠੱਗੀ ਚੋਰੀ ਤੋਂ ਬੰਦ ਕਰਕੇ ਇਹੋ ਜਿਹਾ ਉਹਨਾਂ ਦਾ ਕੰਮ ਚੱਲ ਪਿਆ, ਰਾਜਿਆਂ ਵਰਗੇ ਹੀ ਹੋ ਗਏ ਉਹ। ਮੌਜ ਨਾਲ ਹੁਣ ਆਪਦੇ ਉੱਥੇ ਕੰਮ ਕਰਦੇ ਨੇ, ਮੌਜਾਂ ਕਰਦੇ ਨੇ, ਆਪਦਾ ਗੁਜ਼ਾਰਾ ਕਰਦੇ ਨੇ ਪੂਰਾ ਵਧੀਆ। ਵੀ ਐਂ ਵੀ ਜਿਹੜਾ ਇਹ ਕੰਮ ਤੋਂ ਚੋਰੀ ਤਾਂ ਸਾਲਾ ਮਾੜੀ ਮਾੜੀ ਹੈ, ਜਿਹੜਾ ਚੋਰੀ ਕਰੂ ਤਾਂ ਕਦੇ ਨਾ ਕਦੇ ਫਸ ਹੀ ਜਾਂਦੇ। ਤਾਂ ਐਂ ਕਹਿੰਦੇ ਨੇ ਤੇ ਚੋਰਾਂ ਦਾ ਚੋਰੀ ਦਾ ਥੁੱਕ ਮਿੱਠਾ ਹੀ ਹੁੰਦਾ, ਕਦੇ ਫਸ ਜਾਂਦਾ, ਸਾਰੇ ਊਂ ਹੀ ਜਾਂਦਾ ਇਹ ਮਾਲ। ਮਾਲ ਆਉਂਦਾ ਵੀ ਆਈ ਐਂ ਵੀ ਕਹਿੰਦੇ ਨੇ ਕਿ ਚੋਰਾਂ ਦਾ ਮਾਲ ਡਾਂਗਾਂ ਦੇ ਗਜ। ਲੁੱਟ ਲਿਆ ਦਾ ਕੱਪੜਾ ਲਿਆ ਕੇ ਖੇਤਾਂ 'ਚ ਬਹਿ ਗਏ ਪੰਡਾ ਬੰਨ੍ਹ ਕੇ, ਕਹਿੰਦੇ ਗਜ, ਕਹਿੰਦੇ ਗਾਜਾ ਦੇ ਸੋਟੀ ਪਈ ਏ ਸ਼ਰੀ ਬਣਾ ਲੈ, ਮਿਣ ਮਿਣ ਥਾਣ ਸੋਟੀ ਨਾਲ ਹੀ ਐਂ ਸੱਟੀ ਗਏ। ਫਿਰ ਉਹ ਸਿਆਣੇ ਨੇ ਕਿਹਾ ਵੀ ਇਹ ਚੋਰਾਂ ਦਾ ਮਾਲ ਤਾਂ ਡਾਂਗਾਂ ਦੀ ਗਜ ਹੁੰਦੇ ਨੇ, ਵੀ ਜੇ ਫਸ ਜਾਣ ਉੱਡ ਵੀ ਸਾਰੇ ਹੀ ਜਾਂਦਾ, ਕੁਛ ਨਹੀਂ ਰਹਿੰਦਾ ਕੱਖ, ਨਾਲੇ ਕੁੱਟ ਕੱਟ ਪੈਂਦੀ ਆ ਪੂਰੀ। ਕੰਮ ਤਾਂ ਜਿਹੜਾ ਸਹੀ ਕਰਨਾ, ਵਧੀਆ ਕਰਨਾ, ਉਹੀ ਕੰਮ ਠੀਕ ਰਹਿੰਦਾ, ਉਹ ਹਿੱਸੇ 'ਚ ਹੀ ਵਾਧਾ ਹੋਊ, ਉਹ ਸਾਰਾ ਵਧੀਆ ਚੰਗਾ। ਹਰੇਕ ਬੰਦੇ ਨੂੰ ਚਾਹੀਦਾ ਵੀ ਚੋਰੀ ਤੋਂ ਬਚੋ, ਆਪਦਾ ਚੰਗਾ ਕੰਮ ਧੰਦਾ ਕਰੋ, ਪਰਮਾਤਮਾ ਵੀ ਉਹ 'ਚ ਵਾਧਾ ਕਰਦਾ ਹੈ, ਗਾਹਾਂ ਵੀ ਆਪਦਾ ਵਾਧਾ ਹੁੰਦਾ, ਚੰਗੇ ਬਸਦਾ ਵਧੀਆ ਰੱਖਦਾ, ਸਹੀ ਕੰਮ ਚਲੋ ਆਪਦਾ ਵਧੀਆ ਹੀ ਬਸੂ ਰਸੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।